ਕਿਸਾਨ ਦੋਸਤੋ, ਤੁਹਾਡੇ ਨਾਲ ਕੱਲ੍ਹ ਗੱਲ ਕੀਤੀ ਸੀ ਕਿ ਕਿਹੜੇ ਕਿਹੜੇ ਝੋਨੇ ਦੀ ਪਨੀਰੀ ਕਦੋਂ ਕਦੋਂ ਬੀਜਣੀ ਹੈ। ਤਾਂ ਤੁਹਾਡੇ ਕੋਲ ਸਵਾਲ ਸੀਗੇ ਕਿ ਫਿਰ ਸਿੱਧੀ ਬਿਜਾਈ ਕਦੋਂ ਕਰਨੀ ਹੈ, ਜਾਂ ਕੋਈ ਬਾਸਮਤੀ ਨਾਲ ਸੰਬੰਧਿਤ ਸਵਾਲ ਸੀ ਤੁਹਾਡੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਕਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਇਸ ਸਾਲ ਸਿੱਧੀ ਬਿਜਾਈ ਨਵੇਂ ਰਿਕਾਰਡ ਬਣਾਉਣ ਜਾ ਰਹੀ ਹੈ ਕਿ ਬਹੁਤ ਵੱਡਾ ਏਰੀਆ ਸਿੱਧੀ ਬਿਜਾਈ ਦੇ ਥੱਲੇ ਹੋਣ ਜਾ ਰਿਹਾ ਹੈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਸ਼ਮੇਸ਼ ਪਿਤਾ ਮਹਾਰਾਜ ਦੀ ਕਿਰਪਾ ਦੇ ਨਾਲ ਕਈ ਸਾਲਾਂ ਤੋਂ ਤੁਹਾਡਾ ਚੈਨਲ ਸਿੱਧੀ ਬਿਜਾਈ ਦੇ ਨਾਲ ਜੁੜਿਆ ਹੋਇਆ ਹੈ ਤੇ ਆਪਣੇ ਖੇਤ ਦੇ ਵਿੱਚ ਸਿੱਧੀ ਬਿਜਾਈ ਆਪਾਂ ਕਰ ਰਹੇ ਹਾਂ। ਤਾਂ ਮੈਂ ਜਿਹੜੇ ਕਿਸਾਨ ਵੀਰ ਨਵੇਂ ਨੇ ਤੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਿੱਧੀ ਬਿਜਾਈ ਕਰਨੀ ਚਾਹ ਰਹੇ ਹੈ, ਉਹ ਆਪਣੇ ਚੈਨਲ ਨਾਲ ਜੁੜ ਕੇ ਲਾਹਾ ਲੈ ਸਕਦੇ। ਤਾਂ ਆਪਾਂ ਗੱਲ ਕਰੀਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਸਮਾਂ ਕੀ ਦੱਸਿਆ ਹੈ ਸਿੱਧੀ ਬਿਜਾਈ ਦਾ। ਇਹਨਾਂ ਦੇ ਅਨੁਸਾਰ ਇਹਨਾਂ ਨੇ ਇੱਕ ਗੱਲ ਦੇ ਵਿੱਚ ਹੀ ਸਾਰੀ ਗੱਲ ਮੁਕਾਤੀ ਕਿ ਜੂਨ ਦਾ ਪਹਿਲਾ ਪੰਦਰਵਾੜਾ ਜਿਹੜਾ ਹੈਗਾ ਝੋਨੇ ਦੀ ਬਿਜਾਈ ਵਾਸਤੇ ਵਧੀਆ ਹੁੰਦਾ ਹੈ। ਅਸੀਂ ਕਿਸਾਨਾਂ ਦੇ ਤਜਰਬੇ ਦੇ ਨਾਲ ਫੀਡਬੈਕ ਦੇ ਆਧਾਰ ਤੇ ਇੱਕ ਡਾਟਾ ਤਿਆਰ ਕੀਤਾ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ। ਜਿਵੇਂ ਕਿ ਆਹ ਆਪਾਂ ਕੁਝ ਵੈਰਾਈਟੀਆਂ ਲਿਖਤੀਆਂ। ਸਭ ਤੋਂ ਪਹਿਲਾਂ ਤਾਂ ਇਹਨਾਂ ਕਿੰਨੇ ਕਿੰਨੇ ਦਿਨ ਕਿਹੜੀ ਕਿਹੜੀ ਕਿਸਮ ਲੈਂਦੀ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ। ਜਿਵੇਂ 131 ਹੈ, ਇਹ ਆਪਾਂ B ਤੋਂ B ਦੀ ਗੱਲ ਕਰਦੇ ਪਏ ਹਾਂ, ਠੀਕ ਹੈ। B ਤੋਂ B 131 140 ਦਿਨ ਲੈਂਦੀ ਹੈ, 130 135 ਦਿਨ ਲੈਂਦੀ ਹੈ, 129 ਦੇ 138 ਦਿਨ ਲੈਂਦੀ ਹੈ, 128 141 ਦਿਨ ਲੈਂਦੀ ਹੈ, HK 47 134 ਦਿਨ ਲੈਂਦੀ ਹੈ, 127 137 ਦਿਨ ਲੈਂਦੀ ਹੈ, PR 126 ਕੇਵਲ 123 ਦਿਨ ਲੈਂਦੀ ਹੈ, PR 122 147 ਦਿਨ B ਤੋਂ B, 121 140 ਦਿਨ B ਤੋਂ B, 114 145 ਦਿਨ B ਤੋਂ B, 113 142 ਦਿਨ ਲੈਂਦੀ B ਤੋਂ B। ਜਿਹੜਾ pusa 44 ਹੈ, ਇਹ ਜਿਹੜਾ ਹੈਗਾ 160 ਦਿਨ B ਤੋਂ B ਲੈ ਜਾਂਦਾ। ਮਤਲਬ ਕਿ ਜਿਹੜੀਆਂ ਸਾਡੀਆਂ ਇੱਥੇ ਕਿਸਮਾਂ ਨੇ ਉਹਨਾਂ ਕਿਸਮਾਂ ਤੋਂ 20-25 ਦਿਨ ਵੱਧ ਲੈਂਦਾ ਹੈ। ਈਵਨ ਕਿ ਦੇਖਿਆ ਗਿਆ ਕਿ ਇਸ ਤੋਂ ਵੀ ਵੱਧ ਦਿਨ ਕਈ ਵਾਰ ਲੈ ਜਾਂਦਾ ਹੈ। pusa basmati 1121 147 ਦਿਨ ਲੈਂਦੀ ਹੈ, 1718 144 ਦਿਨ ਲੈਂਦੀ ਹੈ। ਨਵੀਂ ਬਾਸਮਤੀ ਆਈ ਹੈ PB 1885, ਜਿਹਨੂੰ ਤੁਸੀਂ ਕਹਿੰਦੇ ਹੋ 1121 ਦੀ ਸੋਧ ਹੈ, ਇਹ 135 ਤੋਂ 140 ਦਿਨ ਲੈਂਦੀ ਹੈ। PB 1886, ਜਿਹਨੂੰ ਤੁਸੀਂ ਕਹਿੰਦੇ ਹੋ ਕਿ mushal ਦੀ ਸੋਧ ਹੈ, ਹੈ ਵੀ ਲਗਭਗ 145 ਦਿਨ B ਤੋਂ B ਲੈਂਦੀ ਹੈ। ਤੇ 1401 ਵੈਰਾਈਟੀ ਜਿਹੜੀ ਜਿਹਨੂੰ ਤੁਸੀਂ mushal ਕਹਿੰਦੇ ਹੋ, ਜਿਹੜੇ ਕੁਝ ਹੋਰ ਵੇਰੀਐਂਟ ਹੈ, ਇਹ ਅਲੱਗ-ਅਲੱਗ ਨੇ। ਇਹ 150 ਤੋਂ ਲੈ ਕੇ ਕਿਸਾਨ ਦੇ ਖੇਤਾਂ 'ਚ ਮੈਂ ਦੇਖਿਆ ਕਿ ਕਈ ਸਾਰੀਆਂ ਵੈਰਾਈਟੀਆਂ ਨੇ 150, 55, 60 ਇਸ ਤਰੀਕੇ ਦੇ ਦਿਨ ਇਹ ਲੈ ਰਹੀਆਂ। 1509 115 ਤੋਂ 120 ਦਿਨ, 1847 125 ਤੋਂ 130 ਦਿਨ, ਆਹ ਧਿਆਨ ਰੱਖਿਓ ਜੋ ਪਿਛਲੀ ਵਾਰੀ ਕਈਆਂ ਵੀਰਾਂ ਨੇ 1509 ਦੀ ਜਗ੍ਹਾ 1847 ਲਾ ਲਈ, ਬਰਾਬਰ ਹੀ ਪੱਕੂਗੀ, 15 ਦਿਨ ਵੱਧ ਲੇਗੀ। 1692 110 ਤੋਂ 115 ਦਿਨ ਲੈਂਦੀ ਹੈ ਤੇ PB 7 131 ਦਿਨ ਲੈਂਦੀ ਹੈ। ਕਲੀਅਰ ਹੋ ਗਈ ਇਹ ਗੱਲ? ਇਹ ਜਦੋਂ ਤੁਸੀਂ ਇਹਨਾਂ ਦੀ ਸਿੱਧੀ ਬਿਜਾਈ ਕਰੋਗੇ ਤਾਂ ਅਕਸਰ ਇਹ ਮੰਨਿਆ ਜਾਂਦਾ ਹੈ ਕਿ 8 ਤੋਂ 10 ਦਿਨ ਸਿੱਧੀ ਬਿਜਾਈ 'ਚ ਘੱਟ ਲੈਣਗੇ, ਠੀਕ ਹੈ। ਹੁਣ Nursery ਬਿਜਾਈ ਵੀ ਆਪਾਂ ਨਾਲ ਹੀ ਕਰ ਲਈਏ। ਦੇਖੋ ਆਹ ਜਿਹੜਾ ਪੀਲੇ ਪੀਲੇ ਰੰਗ 'ਚ ਹੈ, ਇਹ ਤੁਹਾਡਾ PR 131, 129, 128, 122, 121, 114, 113 ਤੇ pusa 44, ਇਹ 20 ਤੋਂ 25 ਮਈ ਦੇ ਵਿਚਾਲੇ ਟਾਈਮ ਹੈ ਇਹਨਾਂ ਦੇ ਪਨੀਰੀ ਦਾ। PR 130, HKR 47, PR 127, 25 ਤੋਂ 31 ਮਈ ਇਹਨਾਂ ਦੀ ਪਨੀਰੀ ਦਾ ਟਾਈਮ ਹੈ ਬਿਜਾਈ ਦਾ। ਜਿਹੜਾ PR 126 ਹੈ, ਐਸ ਝੋਨੇ ਨੇ ਕੇਵਲ ਦਿਨ ਲੈਣੇ ਆ ਤੁਹਾਡੇ 123 ਤੇ 25 ਤੋਂ 30 ਦਿਨ ਦੀ ਪਨੀਰੀ ਲਾਉਣੀ ਹੈ। ਬਾਕੀ ਜਿਹੜੀਆਂ ਕਿਸਮਾਂ ਹੈਗੀਆਂ ਉਹਨਾਂ ਦੀ 30 ਤੋਂ 35 ਦਿਨ ਦੀ ਹੋ ਸਕਦੀ ਹੈ, ਠੀਕ ਹੈ। ਇਹਦੀ ਆਪਾਂ 25 ਤੋਂ 30 ਦਿਨ ਦੇ ਵਿੱਚ ਹੀ ਰੱਖਣੀ ਹੈ। 25 ਮਈ ਤੋਂ ਲੈ ਕੇ 20 ਜੂਨ ਤੱਕ ਬੈਸਟ ਟਾਈਮ ਹੈ, ਠੀਕ ਹੈ। ਅਗੇਤਾ ਨਾ ਬੀਜੋ, ਥੋੜ੍ਹਾ ਜਿਹਾ ਪਛੇਤੇ ਨੂੰ ਲੈ ਕੇ ਜਾਓ ਤਾਂ ਵਧੀਆ ਝਾੜ ਇਹ ਦਿੰਦਾ ਹੈ। 11 21, 17 18, 18 85 ਇੱਕੋ ਹੀ ਚੀਜ਼ ਹੈ। ਵਧੀਆ ਰਿਜ਼ਲਟ ਇਹਨਾਂ ਦੇ ਤਾਂ ਆਉਂਦੇ ਆ ਜੇ ਅਸੀਂ ਇਹਨਾਂ ਦੀ ਜਿਹੜੀ ਪਨੀਰੀ ਹੈਗੀ ਹੈ ਉਹ ਜੂਨ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਬੀਜੀਏ, ਤਾਂ ਫਿਰ ਅੱਗੇ ਜਾ ਕੇ ਇਹਨਾਂ ਦਾ ਪਕਾ ਜਿਹੜਾ ਹੈਗਾ ਉਹ ਸਹੀ ਹੁੰਦਾ ਤੇ ਦਾਣਾ ਵਧੀਆ ਬਣਦਾ ਹੈ। ਜਿਹੜੀ 1509 ਹੈ, ਕਿਉਂਕਿ ਇਹ ਦਿਨ ਘੱਟ ਲੈਂਦੀ ਹੈ, ਇਹਦੀ 15 ਜੂਨ ਤੋਂ ਬਾਅਦ 'ਚ ਪਨੀਰੀ ਬੀਜੋਗੇ। ਪਰੰਤੂ 1509 ਦਾ ਤਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਬਾਅਦ 'ਚ ਬੀਜੋ, ਕਿਉਂਕਿ ਕਿਸੇ ਨੇ ਮਟਰ ਲਾਉਣੇ ਹੁੰਦੇ ਹੈ, ਕਿਸੇ ਨੇ ਆਲੂ ਲਾਉਣੇ ਹੈ। ਤਾਂ 1509 ਤੁਸੀਂ ਆਪਣੇ ਉਸ ਹਿਸਾਬ ਨਾਲ ਲਾਇਓ ਜੋ ਕਿ ਬਈ ਇਹਨੇ ਤੁਹਾਡੇ ਖੇਤ ਦੇ ਵਿੱਚ 90 ਕੁ ਦਿਨ ਇਹਨੇ ਖੇਤ 'ਚ ਲੈਣੇ ਨੇ, ਠੀਕ ਹੈ। ਤਾਂ 1847 ਜਿਹੜੀ ਹੈਗੀ ਹੈ, ਇਹਨੂੰ ਤੁਸੀਂ ਜੂਨ ਦੇ ਪਹਿਲੇ ਹਫਤੇ ਦੇ ਵਿੱਚ ਇਹਦੀ ਪਨੀਰੀ ਲਾਉਂਗੇ, ਮਤਲਬ ਕਿ ਪਹਿਲੇ ਪੰਦਰਵਾੜੇ ਦੇ ਵਿੱਚ ਜੂਨ ਦੇ ਇਹਦੀ ਪਨੀਰੀ ਲਾਉਂਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। 1692 ਕਿਉਂਕਿ 1509 ਤੋਂ ਵੀ ਲਗਭਗ 5 ਤੋਂ 10 ਦਿਨ ਘੱਟ ਲੈਂਦੀ ਹੈ, ਤਾਂ ਫਿਰ ਇਹਦੀ ਪਨੀਰੀ ਤੁਸੀਂ ਆਪਦੀ ਉਸ ਹਿਸਾਬ ਨਾਲ 15 ਜੂਨ ਤੋਂ ਬਾਅਦ 'ਚ ਹੀ ਲਾਉਂਗੇ ਤਾਂ ਜ਼ਿਆਦਾ ਵਧੀਆ ਹੈ। PB 7 1 ਤੋਂ 15 ਜੂਨ। ਹੁਣ ਆਹ ਦੋ ਕਿਸਮਾਂ ਰਹਿ ਗਈਆਂ, pusa basmati 1886 ਤੇ mushal। ਦੇਖੋ mushal ਦੇ ਵਿੱਚ ਕਿਉਂਕਿ ਜ਼ਿਆਦਾ ਟਾਈਮ ਲੈ ਜਾਂਦੀ ਹੈ, ਇਹਦੇ ਕਰਕੇ ਸਾਡੇ ਕਿਸਾਨ ਵੀਰ 20 ਮਈ ਵਾਲੇ ਟਾਈਮ ਦੇ ਵਿੱਚ ਹੀ ਇਹਦੀ ਪਨੀਰੀ ਬੀਜਦੇ ਹੈ। 20 ਤੋਂ 25 ਮਈ ਵਾਲੇ ਟਾਈਮ ਦੇ ਵਿੱਚ ਇਹਦੀ ਪਨੀਰੀ ਬੀਜ ਕੇ ਖੇਤਾਂ ਦੇ ਵਿੱਚ ਲਾਉਂਦੇ ਹੈ। ਜਿਹੜੀ 1886 ਹੈ, 1886 ਜਿਹੜਾ ਹੈਗਾ ਤੁਸੀਂ 25 ਤੋਂ 30 ਮਈ ਦੇ ਵਿਚਾਲੇ ਲੈ ਕੇ ਜਾਓਗੇ, ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ 25 ਤੋਂ 30 ਮਈ ਦੇ ਵਿਚਾਲੇ। ਉਹਨੇ ਇੱਕ ਦਿਨ ਵੀ ਇਹ mushal ਤੋਂ ਘੱਟ ਲੈਂਦੀ ਹੈ। ਜਿਹੜੀ ਸੀਗੀ pusa basmati 1885, ਪਿਛਲੇ ਸਾਲ ਦਿੱਕਤ ਆਈ ਸੀ, ਜਿਹੜੇ ਵੀਰਾਂ ਨੇ ਪਛੇਤੀ ਬੀਜ ਲਈ ਸੀਗੀ ਉਹਦੀ ਇੱਕ ਸਾਰ ਨਸਾਰਾ ਨਹੀਂ ਹੋਇਆ। ਜਿਨ੍ਹਾਂ ਨੇ ਅਗੇਤੀ ਟਾਈਮਲੀ ਬੀਜੀ ਸੀ ਉਹਨਾਂ ਦਾ ਨਸਾਰਾ ਸਹੀ ਸੀ, ਉਹ ਧਿਆਨ ਦੇਣ।
ਹੁਣ ਆ ਗਈ ਅਗਲੀ ਗੱਲ, ਸਿੱਧੀ ਬਿਜਾਈ। ਦੇਖੋ ਭਾਈ, ਜੇ ਤਾਂ ਤੁਸੀਂ ਸਿੱਧੀ ਬਿਜਾਈ ਕਰਨ ਜਾ ਰਹੇ ਹੋ ਤਾਂ ਸਿੱਧਾ ਜਿਹਾ ਹਿਸਾਬ ਹੁੰਦਾ ਹੈ ਕਿ ਜਦੋਂ ਤੁਸੀਂ ਪਨੀਰੀ ਬੀਜਣੀ ਹੈ, ਪਨੀਰੀ ਤੋਂ 8-10 ਦਿਨ ਬਾਅਦ ਦੇ ਵਿੱਚ ਸਿੱਧੀ ਬਿਜਾਈ ਕਰ ਲਓ। ਪਨੀਰੀ ਤੋਂ 8-10 ਦਿਨ ਬਾਅਦ ਸਿੱਧੀ ਬਿਜਾਈ ਕਰ ਲਓ। ਮੰਨ ਕੇ ਮੈਂ ਆਪਣੇ ਖੇਤ 'ਚ ਇਸ ਤਰ੍ਹਾਂ ਹੀ ਕਰਦਾ ਹਾਂ ਕਿ ਕੁਛ ਏਰੀਆ ਜਿਵੇਂ ਪੱਠਿਆਂ ਵਾਲਾ ਏਰੀਆ ਹੋ ਗਿਆ ਜਾਂ ਪਰਲੇ ਖੇਤ ਆਪਣੇ ਟਿੱਬੇ ਦੇ ਨਾਲ ਕੁਛ ਕਿੱਲੇ ਆ ਜਿੱਥੇ ਚੂਹਾ ਜ਼ਿਆਦਾ ਪੈਂਦਾ, ਤਾਂ ਉਹਦੇ ਵਿੱਚ ਜਿਹੜੇ ਆਪਾਂ ਖੇਤ ਕੱਦੂ ਕਰਕੇ ਲਾਉਣਾ ਹੈ, ਉਹ ਆਪਾਂ ਪਨੀਰੀ 10 ਦਿਨ ਪਹਿਲਾਂ ਬੀਜ ਲਈਦੀ ਹੈ ਅਤੇ ਸਿੱਧੀ ਬਿਜਾਈ ਜਿਹੜੀ ਹੈਗੀ 10 ਦਿਨ ਬਾਅਦ 'ਚ ਕਰ ਲਈਦੀ, ਫਿਰ ਇਕੱਠਾ ਹੀ ਆ ਜਾਂਦਾ। ਸਮਝ ਗਏ? ਤਾਂ ਸਿੱਧੀ ਬਿਜਾਈ ਕਰਨ ਵਾਸਤੇ PR 131, PR 129, PR 128, PR 122, PR 121, PR 114 ਨੂੰ ਮੈਂ ਨਹੀਂ ਕਹਾਂਗਾ ਸਿੱਧੀ ਬਿਜਾਈ ਕਰਨ ਵਾਸਤੇ, PR 113, pusa 44। ਭਾਵੇਂ ਕਿ ਯੂਨੀਵਰਸਿਟੀ pusa 44 ਲਾਉਣ ਨੂੰ ਨਹੀਂ ਕਹਿੰਦੀ, ਪਰੰਤੂ ਕਿਉਂਕਿ ਤੁਹਾਡੇ ਚਾਰਟ ਦੇ ਵਿੱਚ ਹੈ, ਇਸ ਕਰਕੇ ਮੈਂ ਬਾਰ-ਬਾਰ ਨਾਮ ਲੈ ਰਿਹਾ। ਤਾਂ ਯੂਨੀਵਰਸਿਟੀ ਕਹਿੰਦੀ ਹੈ ਕਿ ਇਹਨਾਂ ਵੈਰਾਈਟੀਆਂ ਨੂੰ ਜੂਨ ਦੇ ਪਹਿਲੇ ਪੰਦਰਵਾੜੇ 'ਚ ਲਾਇਆ ਜਾਵੇ, ਪਰੰਤੂ ਸਾਡੇ ਕਿਸਾਨਾਂ ਦੇ ਤਜਰਬੇ ਨੇ ਕਿ ਅਸੀਂ ਜੇ 25 ਮਈ ਤੋਂ ਸ਼ੁਰੂ ਕਰ ਲੈਂਦੇ ਹਾਂ ਤਾਂ ਸਾਡੇ ਰਿਜ਼ਲਟ ਜਿਹੜੇ ਹੈਗੇ ਆ ਵਧੀਆ ਆਉਂਦੇ ਆ। ਠੀਕ ਹੈ, 25 ਮਈ ਤੋਂ ਸ਼ੁਰੂ ਕਰਕੇ। ਪਰੰਤੂ 131, 130 ਇਹ ਜਿਹੜਾ ਹੈਗਾ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ, HKR 47, PR 127, ਇਹ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਕਿਸਾਨਾਂ ਦੇ ਕੋਲ ਹੀ ਵਧੀਆ ਝਾੜ ਇਹਨਾਂ ਨੇ ਦਿੱਤੇ ਹੈ। PR 126 ਜਿਹੜਾ ਹੈਗਾ, ਇਹਦੇ ਬਾਰੇ ਕਿਸਾਨ ਵੀਰਾਂ ਦੀ ਬਹੁਤ ਸਾਰੀ ਫੀਡਬੈਕ ਹੈ ਕਿ ਜਿਹੜਾ ਕਿਸਾਨ ਵੀਰਾਂ ਨੇ ਇਹਨੂੰ 15 ਜੂਨ ਦੇ ਨੇੜੇ ਤੇੜੇ ਜਾ ਕੇ DSR ਕੀਤਾ ਹੈ ਜਾਂ ਉਸ ਤੋਂ ਪਿੱਛੋਂ ਕੀਤਾ, ਉਹਨਾਂ ਦੇ ਝਾੜ ਬਹੁਤ ਸੋਹਣੇ ਰਹੇ ਹੈ। 1121 basmati ਹੈ, 1718, 1885 ਹੈ, 15 ਜੂਨ ਦੇ ਲਗਭਗ ਜਾਂ ਕਿਉਂਕਿ 15 ਜੂਨ ਤੋਂ ਬਾਅਦ ਦੇ ਵਿੱਚ 15 ਤੋਂ 25 ਜੂਨ ਦੇ ਵਿਚਾਲੇ ਸਿੱਧੀ ਬਿਜਾਈ ਦੇ ਬਹੁਤ ਸੋਹਣੇ ਰਿਜ਼ਲਟ ਕਿਸਾਨ ਵੀਰਾਂ ਨੂੰ ਮਿਲੇ ਹੈ। ਤਾਂ ਇਸੇ ਤਰੀਕੇ ਨਾਲ ਜਿਹੜੀ 1886 ਹੈ, 1401 ਹੈ, 1401 ਤਾਂ ਮੇਰੇ ਉਹ ਕਿਸਾਨ ਵੀਰ ਨੇ ਜਿਹੜੇ ਕਿ 25 ਮਈ ਵਾਲੇ ਦੇ ਵਿਚਾਲੇ, 20 ਤੋਂ 25 ਮਈ ਦੇ ਵਿਚਾਲੇ ਸ਼ੁਰੂ ਕਰਦੇ ਆ ਆਪਣੀ ਸਿੱਧੀ ਬਿਜਾਈ mushal ਦੀ, ਤਾਂ ਉਹਨਾਂ ਨੂੰ ਬਹੁਤ ਸੋਹਣੇ ਰਿਜ਼ਲਟ ਮਿਲੇ ਹੈ। ਤਾਂ mushal ਜਿਹੜਾ ਹੈਗਾ ਥੋੜ੍ਹਾ ਜਿਹਾ ਅਗੇਤੀ ਸਿੱਧੀ ਬਿਜਾਈ ਇਹਦੀ ਹੋ ਜਾਂਦੀ, ਪਰੰਤੂ 20 ਤੋਂ ਪਹਿਲਾਂ ਨਾ ਕਰਿਓ ਯਾਰ, ਕਿਉਂਕਿ ਪਹਿਲਾਂ ਕਰਨ 'ਤੇ ਕੀ ਹੈ ਕਿ ਮੁੜ ਕੇ ਉੱਥੇ ਜਾ ਕੇ ਗਰਮੀ ਪੈ ਜਾਂਦੀ ਅਖੀਰ 'ਤੇ। ਭਾਵੇਂ ਕਿ ਮੈਂ ਮੰਨਦਾ ਹਾਂ ਕਿ ਜਿਹੜੀ ਫਸਲ 20 ਮਈ ਨੂੰ ਤੁਸੀਂ ਲਾਉਂਗੇ ਉਸ ਸਿੱਧੀ ਬਿਜਾਈ ਦੇ ਰਿਜ਼ਲਟ ਪਛੇਤੀ ਨਾਲੋਂ ਚੰਗੇ ਦਿਖਣਗੇ, ਪਰੰਤੂ ਅਖੀਰ 'ਤੇ ਆ ਜਿਹੜੀ ਗਰਮੀ ਪੈ ਜਾਂਦੀ ਉਹ ਰਗੜ ਜਾਂਦੀ ਹੈ। ਇਸ ਕਰਕੇ ਥੋੜ੍ਹਾ ਆਪਣਾ ਵਰਖਾ ਦਾ ਧਿਆਨ ਵੀ ਰੱਖਣਾ, ਸਾਰਾ ਕੁਝ ਧਿਆਨ ਰੱਖਣਾ, ਉਸ ਹਿਸਾਬ ਨਾਲ ਆਪਣੇ ਤਰੀਕਾ ਬਣਾ ਲੈਣਾ। 1509 ਜਿਹੜੀ ਸਿੱਧੀ ਬਿਜਾਈ 15 ਜੂਨ ਤੋਂ ਪਹਿਲਾਂ ਕਦੇ ਵੀ ਨਾ ਕਰਿਓ ਜੋ। 1847 15 ਜੂਨ ਤੋਂ ਬਾਅਦ ਦੇ ਵਿੱਚ, 1692 15 ਜੂਨ ਤੋਂ ਬਾਅਦ 'ਚ, PB 7 ਦੀ 15 ਜੂਨ ਤੋਂ ਬਾਅਦ ਦੇ ਵਿੱਚ ਸਿੱਧੀ ਬਿਜਾਈ ਤੁਸੀਂ ਕਰਨੀ ਹੈ। ਤਾਂ ਮੇਰੇ ਖਿਆਲ 'ਚ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ ਹੋਣਗੀਆਂ। ਬਾਕੀ ਜੇ ਤੁਹਾਡੇ ਸਵਾਲ ਹੋਣਗੇ ਉਹ ਮੈਂ ਇਹ ਕਮੈਂਟ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਇਹ 'ਚ ਕੁਛ ਚੀਜ਼ਾਂ ਡਾਊਟਫੁਲ ਹੋ ਸਕਦੀਆਂ, ਠੀਕ ਹੈ, ਉਹ ਆਪਾਂ ਉਹਨੂੰ ਸੁਧਾਰ ਲਾਂਗੇ, ਕਿਉਂਕਿ ਕਿਸਾਨਾਂ ਦੀ ਫੀਡਬੈਕ ਦੇ ਆਧਾਰ ਦੇ ਉੱਤੇ ਇਹ ਕੋਈ ਕਿਸੇ ਦੁਆਰਾ ਪਬਲਿਸ਼ਡ ਡਾਟਾ ਨਹੀਂ ਹੈਗਾ। ਜੋ ਕਿਸਾਨਾਂ ਦੀ ਫੀਡਬੈਕ ਆਈ ਹੈ, ਜੋ ਤੁਹਾਡੇ ਫੋਨ ਸੁਣਦੇ ਆ, ਜੋ ਆਪਣੇ ਤਜਰਬੇ ਆ, ਉਸ ਆਧਾਰ 'ਤੇ ਗੱਲ ਕੀਤੀ ਹੈ। ਤਾਂ ਮੋਟੀ ਮੋਟੀ ਗੱਲ ਜੇਕਰ ਮੈਂ ਇਹਨੂੰ ਬੰਨਾਂ ਤਾਂ ਮੈਂ ਕਹੂੰਗਾ ਕਿ ਜੇਕਰ ਕੋਈ ਇਹ mushal ਸਿੱਧੀ ਬਿਜਾਈ ਕਰਨ ਲੱਗਿਆ ਤਾਂ 22 ਵਾਲਾ ਮੀਂਹ ਦੇਖ ਕੇ ਉਹ ਚਾਲੂ ਕਰ ਲਵੇ। ਜੇਕਰ ਕੋਈ ਵਿਅਕਤੀ 131 ਦੀ ਸਿੱਧੀ ਬਿਜਾਈ ਕਰਨ ਲੱਗਿਆ ਤੇ ਜੂਨ ਦਾ ਪਹਿਲਾ ਹਫ਼ਤਾ ਕਰ ਲੇ। 26 ਦੀ ਸਿੱਧੀ ਬਿਜਾਈ, ਬਾਸਮਤੀਆਂ ਦੀਆਂ ਸਾਰੀਆਂ ਵੈਰਾਈਟੀਆਂ ਸਿੱਧੀ ਬਿਜਾਈ 15 ਜੂਨ ਤੋਂ ਬਾਅਦ ਦੇ ਵਿੱਚ ਤੁਸੀਂ ਕਰੋਗੇ ਜ਼ਿਆਦਾ ਵਧੀਆ ਹੈ। ਬਾਕੀ ਸਾਰੇ ਝੋਨੇ ਹੈ 25 ਮਈ ਤੋਂ ਆਰਾਮ ਦੇ ਨਾਲ ਵਧੀਆ ਤਰੀਕੇ ਨਾਲ ਆਪਾਂ ਸਿੱਧੀ ਬਿਜਾਈ ਚਾਲੂ ਕਰ ਸਕਦੇ, ਵਧੀਆ ਰਿਜ਼ਲਟ ਮਿਲਣਗੇ। pusa 44 ਤੇ ਕਿਸਾਨ ਨਾਲ ਸਰਕਾਰ ਨੇ ਰੋਕ ਲਾਈ ਹੈ, ਪਰੰਤੂ ਜੇਕਰ ਫਿਰ ਵੀ ਕੋਈ ਕਿਸਾਨ ਸਿੱਧੀ ਬਿਜਾਈ ਕਰਦਾ ਹੈ ਤਾਂ ਉਹ ਆਪਣਾ 22-23 ਮਈ ਤੋਂ ਜਿਹੜੀ ਹੈਗੀ ਇਹਦੀ ਬਿਜਾਈ ਕਰਕੇ ਉਹ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।